ਤਾਲਵਾਰੀ ਸਰਕਾਰ ਨੂੰ ਪਿਛਲੇ ਮਹੀਨੇ ਤੋਂ ਲਗਭਗ ਅਸੀਂ ਸੂਚਿਤ ਕਰ ਰਹੇ ਹਾਂ ਸਾਰੇ ਪੰਜਾਬ ਦੇ ਡਾਕਟਰਾਂ ਨੇ ਫ੍ਰੀ ਹਸਪਤਾਲਾਂ ਦੇ ਵਿੱਚ 9 ਤਰੀਕ ਤੋਂ ਹੜਤਾਲ ਤੇ ਜਾਣਾ ਹੈ ਤੇ ਜਿਹੜੇ ਡਾਕਟਰ ਕੰਮ ਕਰ ਰਹੇ ਨੇ ਉਹਨਾਂ ਤੋਂ ਗੈਰ ਡਾਕਟਰੀ ਕੰਮ ਲੈ ਕੇ ਅਲੱਗ ਤਰ੍ਹਾਂ ਦੀਆਂ ਕੰਮਾਂ ਚੁਲਝਾ ਕੇ ਉਹਨਾਂ ਨੂੰ ਖੱਜਲਖਵਾਰ ਕੀਤਾ ਜਾ ਰਿਹਾ ਹੈ ਅਸੀਂ ਪੰਜਾਬ ਦੇ ਲੋਕਾਂ ਦੀ ਸਿਹਤ ਜਿਹੜੀ ਸਿਸਟਮ ਹੈ ਉਹਨੂੰ ਬਚਾਉਣ ਦੇ ਲਈ ਅਸੀਂ ਇਹ ਆਵਾਜ਼ ਉਠਾਈ ਹੈ ਅਸੀਂ ਪੰਜਾਬ ਸਿਵਲ ਮੈਡੀਕਲ ਸਰਵਿਸੈਸ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਸਾਰੇ ਪੰਜਾਬ ਦੇ ਡਾਕਟਰਾਂ ਨੇ ਹਰੇਕ ਹਸਪਤਾਲਾਂ ਦੇ ਵਿੱਚ 9 ਤਰੀਕ ਤੋਂ ਹੜਤਾਲ ਤੇ ਜਾਣਾ ਹੈ। ਹੜਤਾਲ ਬਾਰੇ ਸਰਕਾਰ ਨੂੰ ਪਿਛਲੇ ਮਹੀਨੇ ਤੋਂ ਲਗਭਗ ਅਸੀਂ ਸੂਚਿਤ ਕਰ ਰਹੇ ਹਾਂ। ਸਾਡੀਆਂ ਬਹੁਤੀ ਜਾਇਜ਼ ਮੰਗਾਂ ਨੇ ਹਸਪਤਾਲਾਂ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। 1991 ਦੇ ਹਿਸਾਬ ਨਾਲ 4600 ਪੋਸਟਾਂ ਅਨੁਯੁਕਤ ਕੀਤੀਆਂ ਸੀ ਜਿਨ੍ਹਾਂ ਚੋਂ 2800 ਖਾਲੀ ਨੇ। ਤੇ ਜਿਹੜੇ ਡਾਕਟਰ ਕੰਮ ਕਰ ਰਹੇ ਨੇ ਉਹਨਾਂ ਤੋਂ ਗੈਰ ਡਾਕਟਰੀ ਕੰਮ ਲੈ ਕੇ ਅਲੱਗ ਤਰ੍ਹਾਂ ਦੀਆਂ ਕੰਮਾਂ ਚੁਲਝਾ ਕੇ ਉਹਨਾਂ ਨੂੰ ਖੱਜਲਖਵਾਰ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਤਰੱਕੀਆਂ ਰੋਕੀਆਂ ਹੋਈਆਂ ਨੇ ਇਸ ਕਰਕੇ ਡਾਕਟਰਾਂ ਦਾ ਮਨੋਬਲ ਟੁੱਟ ਰਿਹਾ ਤੇ ਉਹ ਨੌਕਰੀ ਛੱਡ ਰਹੇ ਨੇ ਲਗਾਤਾਰ ਨਵੇਂ ਡਾਕਟਰਾਂ ਦੀ ਭਰਤੀ ਨਹੀਂ ਹੋ ਰਹੀ ਸੁਰੱਖਿਆ ਦਾ ਕਿਸੇ ਵੀ ਕਿਸਮ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਕੋਈ ਪੱਕੇ ਤੌਰ ਤੇ ਹਾਲਾਂਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨਾਂ ਵੀ ਆਈਆਂ ਨੇ ਕਲਕੱਤੇ ਜੱਦੀ ਵੱਡੀ ਘਟਨਾ ਹੋਈ ਹੈ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੀ ਸਿਹਤ ਜਿਹੜੀ ਸਿਸਟਮ ਹੈ ਉਹਨੂੰ ਬਚਾਉਣ ਦੇ ਲਈ ਅਸੀਂ ਇਹ ਆਵਾਜ਼ ਫਾਈ ਹੈ ਜਿਹਦੇ ਨਾਲ ਪਰਚੇ ਵੰਡ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਇਹ ਬੇਸਿਕਲੀ ਸਾਡਾ ਕੱਲੇ ਦਾ ਮਸਲਾ ਨਹੀਂ ਹੈ ਜੇ ਡਾਕਟਰਾਂ ਨੂੰ ਤਰੱਕੀਆਂ ਨਹੀਂ ਮਿਲਣਗੀਆਂ ਜਾ ਡਾਕਟਰਾਂ ਨੂੰ ਕੰਮ ਕਰਨ ਦਾ ਮਾਹੌਲ ਨਹੀਂ ਮਿਲੂ ਸਖਤ ਮਾਹੌਲ ਨਹੀਂ ਮਿਲੂ ਤਾਂ ਉਹ ਕੰਮ ਨਹੀਂ ਕਰਨਗੇ ਉਹ ਛੱਡ ਕੇ ਚਲੇ ਜਾਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਡਾਕਟਰਾਂ ਨੂੰ ਹਸਪਤਾਲਾਂ ਵਿੱਚ ਰੱਖਿਆ ਜਾਵੇ ਉਹਨਾਂ ਨੂੰ ਉਹ ਜਿਹਾ ਮਾਹੌਲ ਉਹ ਸਾਰੂ ਮਾਹੌਲ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲਦੀਆਂ ਰਹਿਣ ਤੇ ਲੋਕ ਖੱਜਲ ਨਾ ਕਿੰਨੇ ਦਿਨੋ ਸਟਾਰਟ ਹੋਈ ਪਿਛਲੇ ਤੁਸੀਂ ਕਮੇਟੀ ਵੀ ਹੋਈ ਸੀ ਉਹਦੇ ਤੁਸੀਂ ਕੀ ਇਸਤਮਾਨ ਮੀਟਿੰਗਾਂ ਪਿਛਲੇ ਹਫਤੇ ਦੇ ਵਿੱਚ ਅਸੀਂ ਤਿੰਨ ਮੀਟਿੰਗਾਂ ਸਰਕਾਰ ਨਾਲ ਕਰ ਚੁੱਕੇ ਹਾਂ ਇਸ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ ਮੁੱਖ ਸਕੱਤਰਾਂ ਨਾਲ ਵੀ ਮੀਟੀਆਂ ਹੋਈਆਂ ਨੇ ਉਹਨਾਂ ਵੱਲੋਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਠੋਸ ਜਵਾਬ ਸਾਨੂੰ ਮਿਲ ਨਹੀਂ ਰਿਹਾ ਮੀਟਿੰਗਾਂ ਫੇਲ ਹੋਈਆਂ ਨੇ ਕਿ ਇਹ ਸੁਰੱਖਿਆ ਦਾ ਪ੍ਰਬੰਧ ਵੀ 20 ਅਗਸਤ ਨੂੰ ਮੀਟਿੰਗ ਹੋਈ ਸੀ ਜਿਹਦੇ ਵਿੱਚ ਸਾਨੂੰ ਸਿਹਤ ਮੰਤਰੀ ਸਾਹਿਬ ਨੇ ਦੱਸਿਆ ਸੀ ਕਿ 9 ਤਰੀਕ ਤੱਕ ਸਾਰਾ ਪ੍ਰਬੰਧ ਹੋ ਜਾਏ ਸੁਰੱਖਿਆ ਦਾ ਪਰ ਉਹ ਕਿਸੇ ਵੀ ਤਰ੍ਹਾਂ ਦਾ ਹਾਲੇ ਕੋਈ ਔਨ ਗਰਾਉਂਡ ਆਇਆ ਨਹੀਂ ਹੈ ਸਾਨੂੰ ਇਸ ਕਰਕੇ ਅਸੀਂ ਆਪਦੀ ਫੈਸਲੇ ਤੇ ਹਟਾਲਾ ਤੇ ਅਸੀਂ ਅਰਦਾਸ ਤੇ ਰਹਾਂਗੇ ਪਿਛਲੇ ਦੋ ਕੁ ਮਹੀਨਿਆਂ 'ਚ ਆਪਣੇ ਵਿੱਚ ਸੋਸਟ ਕੋ ਕਾਫੀ ਡਾਕਟਰ ਜਿਹੜੇ ਬਿਲਕੁਲ ਦੇ ਦਿੱਤੇ ਹੈ ਜੀ ਪਿਛਲੇ ਦੋ ਤਨ ਮਹੀਨਿਆਂ ਦੇ ਵਿੱਚੋਂ 8 ਤੋਂ 9 ਡਾਕਟਰਾਂ ਨੇ ਰਿਜ਼ਾਈਨ ਕਰ ਚੁੱਕਿਆ ਇਸ ਸੰਸਥਾ ਦੇ ਵਿੱਚੋਂ ਉਹ ਡਾਕਟਰ ਜਿਨ੍ਹਾਂ ਨੇ 20 25 25 ਸਾਲ ਕੰਮ ਕੀਤਾ ਸੀ ਉਹਨਾਂ ਨੇ ਰਿਜ਼ਾਈਨ ਦੀ ਵਜ੍ਹਾ ਹੀ ਇਹ ਸੀਗੀ ਕਿ ਉਹਨਾਂ ਤੋਂ ਗੈਰ ਡਾਕਟਰੀ ਕੰਮ ਲਿਆ ਜਾਂਦਾ ਸੀ ਫਾਲਤੂ ਕੰਮਾਂ 'ਚ ਉਲਝਾ ਕੇ ਉਹਨਾਂ ਦੀਆਂ ਤਰੱਕੀਆਂ ਰੋਕ ਕੇ ਜਿਹੜਾ ਮਾਹੌਲ ਹੈ ਉਹ ਡਾਕਟਰਾਂ ਲਈ ਸਾਜ਼ਗਰ ਨਹੀਂ ਸੀ ਇਸ ਕਰਕੇ ਉਹਨਾਂ ਨੇ ਮਜਬੂਰਨ ਤੌਰ ਤੇ ਇਹ ਨੌਕਰੀ ਛੱਡ ਦਿੱਤੀ